ਖਬਰ ਵੇਖ ਸੁਣ ਕੇ ਤੁਹਾਨੂੰ ਹੈਰਾਨੀ ਵੀ ਹੋ ਸਕਦੀ ਹੈ ਤੇ ਕਈਆਂ ਨੂੰ ਪਰੇਸ਼ਾਨੀ ਵੀ ਹੋ ਸਕਦੀ ਹੈ ਕਿ ਤਨਖਾਹਾਂ ਲੈਣ ਵਕਤ ਅਸੀਂ ਸਭ ਤੋਂ ਮੋਹਰੀ ਰੋਲ ਅਦਾ ਕਰਦੇ ਹਾਂ, ਪਰ ਕੰਮ ਕਰਨ ਨੂੰ ਨਾ ਹੋਵੇ। ਜਾਣਕਾਰੀ ਮਿਲ ਰਹੀ ਹੈ ਕਿ ਹਲਕਾ ਵਿਧਾਇਕ ਨਾਭਾ ਗੁਰਦੇਵ ਸਿੰਘ ਮਾਨ ਭਾਵ ਦੇਵ ਮਾਨ ਐਕਸ਼ਨ ਮੂਡ ਵਿੱਚ ਸੀ, ਜਦੋਂ ਉਹਨਾਂ ਵੱਲੋਂ ਨਾਭਾ ਦੇ BDPO ਦਫ਼ਤਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਤਾਂ ਚੈਕਿੰਗ ਦੇ ਦੌਰਾਨ ਕਈ ਮੁਲਾਜ਼ਮ ਉੱਥੇ ਗੈਰ ਹਾਜ਼ਰ ਸੀ ਅਤੇ ਕਈ ਮੁਲਾਜ਼ਮ ਆਪੋ ਆਪਣੇ ਬਹਾਨੇ ਵੀ ਲਾਉਂਦੇ ਨਜ਼ਰ ਆਏ। ਇਸ ਮੌਕੇ ਦੇਵ ਮਾਨ ਨੇ ਕਿਹਾ ਕਿ ਮੈਨੂੰ ਲੰਬੇ ਸਮੇਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਉਪਰੰਤ ਉਹਨਾਂ ਨੇ BDPO ਦਫ਼ਤਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਤਾਂ ਕਈ ਮੁਲਾਜ਼ਮ ਤਾਂ ਬਾਥਰੂਮ ਜਾਣ ਦਾ ਬਹਾਨਾ ਲਗਾ ਰਹੇ ਸੀ ਤੇ ਕਈ ਵਿਧਾਇਕ ਦੇਵ ਮਾਨ ਨੇ ਉਹਨਾਂ ਨੂੰ ਬਾਥਰੂਮ ਦੇ ਵਿੱਚ ਜਾ ਕੇ ਚੈੱਕ ਕੀਤਾ ਕਿ ਦੱਸੋ ਭਾਈ ਕਿਹੜੇ ਬਾਥਰੂਮ ਦੇ ਵਿੱਚੋਂ, ਘਰ ਵਾਲੇ 'ਚ ਜਾਂ ਫਿਰ ਇੱਥੇ ਦਫ਼ਤਰ ਵਾਲੇ 'ਚ। ਵਿਧਾਇਕ ਦੇਵ ਮਾਨ ਨੇ ਕਿਹਾ ਕਿ ਜਿਹੜਾ ਮੁਲਾਜ਼ਮਾਂ ਨੇ ਆਪਣੇ ਕੰਮ ਦੇ ਪ੍ਰਤੀ ਕੁਤਾਹੀ ਵਰਤੀ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਇਹ ਬਹਾਨੇਬਾਜ਼ੀ ਨਹੀਂ ਚੱਲੇਗੀ।
ਇਹ ਅੱਜ ਮੈਂ ਅਚਨਚੇਤ ਹੀ ਜਿਹੜਾ ਦੌਰਾ ਕੀਤਾ ਜੀ, ਔਰ ਤੁਸੀਂ ਦੇਖੋਗੇ, ਤੁਸੀਂ ਆਪ ਦੇਖਿਆ ਲਾਈਵ ਜੀ ਕਿ ਕਿਹੜਾ ਬੰਦਾ ਹਾਜ਼ਰ ਹੈ, ਕਿਹੜਾ ਨਹੀਂ ਹਾਜ਼ਰ ਹੈ। ਕੋਈ ਵੀ ਬੰਦਾ ਜਿਹੜਾ ਰਿਟਨ ਦੇ ਵਿੱਚ ਕਿਸੇ ਨੇ ਕੋਈ ਨਾ ਤਾਂ ਕੁਝ ਐਪਲੀਕੇਸ਼ਨ ਦਿੱਤੀ ਹੈ ਛੁੱਟੀ ਦੀ, ਕੋਈ ਕੁਛ ਨਹੀਂ, ਕੋਈ ਕਹਿੰਦਾ ਵਿਆਹ ਹੈ। ਇੱਕ ਤੁਸੀਂ ਕਿੱਧਰ ਸੀਗੇ ਜੀ?
ਮੈਂ ਤਾਂ ਖਾਣਾ ਖਾਣ ਗਿਆ ਜੀ।
ਇਹ ਖਾਣੇ ਦਾ ਕਿਹੜਾ ਟਾਈਮ ਆ ਜੀ?
ਖਾਣੇ ਕੰਮ ਕਰ ਰਿਹਾ ਸੀ, ਲੇਟ ਹੋ ਗਏ ਸੀ।
ਨਹੀਂ, 2:45 ਹੋ ਗਏ। ਹਾਂਜੀ,
ਕੰਮ ਕਰ ਰਹੇ ਸੀ ਪਹਿਲਾਂ, ਫਿਰ ਕੰਮ ਛੱਡ ਕੇ ਮੇਰੇ ਉੱਤੇ ਜਾਇਆ।
ਬਾਕੀ ਪਟਵਾਰੀ ਕਿੱਥੇ ਨੇ ਜੀ ਫਿਰ?
ਬਾਕੀ ਫੀਲਡ 'ਚ ਹੋਣਗੇ।
ਅੱਛਾ ਜੀ, ਇਹ ਵਧੀਆ ਬਹਾਨਾ ਜੀ, ਫੀਲਡ 'ਚ ਨਹੀਂ। ਕਿਹੜਾ ਕਿ?
ਇਹ ਸੈਕਟਰੀ ਤਾਂ ਫੀਲਡ 'ਚ ਹੀ ਹੁੰਦੇ ਨੇ ਜੀ।
ਅੱਛਾ ਜੀ, ਤੁਹਾਡੇ ਤਾਂ ਲਾਈਟ ਚੱਲ ਰਹੀ ਹੈ ਜੀ ਉੱਥੇ।
ਮੈਂ ਤਾਂ ਸਰ ਪੁੱਛੋ, ਮੈਂ ਤਾਂ ਮਿੰਟੇ 5 ਹੋਏ ਨੇ, ਮੈਂ ਤਾਂ ਰੋਟੀ ਵਿੱਚ ਛੱਡਿਆ ਜੀ।
ਹੁਣੇ ਆਇਆ ਉਹ ਮੇਰੇ ਹੁੰਦੇ ਗਿਆ ਜੀ। ਸੌਰੀ, ਹੁਣੇ ਗਿਆ, ਹੁਣੇ ਗਿਆ ਸੀ।
ਅੱਛਾ, ਕਿਹਨੇ ਫੋਨ ਕੀਤਾ ਜੀ?
ਮੈਨੂੰ ਤਾਂ ਸਾਡੇ ਸੈਕਟਰੀ ਸਾਹਿਬ ਨੇ ਫੋਨ ਆਇਆ ਸੀ ਕਿਸੇ ਹੋਰ ਕੰਮ ਵਾਸਤੇ, ਕਹਿੰਦਾ ਵੀ ਲਾਈਵ ਚੱਲ ਰਿਹਾ।
ਅੱਛਾ ਜੀ, ਸਾਰਾ ਪੰਜਾਬ ਦੇਖ ਰਿਹਾ ਜੀ ਵੀ ਬਲਾਕ ਸੰਮਤੀ ਨਾਭਾ ਦੇ ਦਫ਼ਤਰ ਦੇ ਵਿੱਚ ਕੌਣ ਕੌਣ ਹਾਜ਼ਰ ਹੈ, ਕੌਣ ਕੌਣ ਨਹੀਂ।
ਮੈਂ ਰੋਟੀ ਛੱਡ ਕੇ ਆ ਗਿਆ। ਇਹ ਸਰ ਸਾਡੇ ਸਰਪੰਚ ਸਾਹਿਬ ਨੂੰ ਪੁੱਛੋ ਜੀ, ਮੈਨੇਜਰ ਜੀ ਨੂੰ। ਮੈਂ ਤਾਂ 5 ਮਿੰਟ ਹੀ ਹੋਏ ਨੇ ਹਾਲੇ ਇੱਥੇ ਮਿਲ ਕੇ ਗਿਆ ਜੀ ਸਰ।
ਨਹੀਂ, ਉਹ ਤੁਸੀਂ ਵੀ 5 ਮਿੰਟ ਕਹਿ ਰਹੇ ਹੋ, ਉਹ ਵੀ 5 ਮਿੰਟ ਕਹਿ ਰਹੇ ਹੋ। ਸੁਪਰਡੈਂਟ ਸਾਹਿਬ ਕਹਿੰਦੇ ਮੈਂ ਤਾਂ 5 ਮਿੰਟ ਹੋਏ ਹੁਣੇ ਗਿਆ ਸੀਗਾ। ਕੁਰਸੀ ਤੇ ਕੋਈ ਵੀ ਨਹੀਂ ਮਿਲਿਆ ਜੀ।
ਸਰ ਉਹ ਸਾਡਾ ਸਰ ਬਿੱਲੂ ਦੱਸੋ, ਮੈਂ ਤੁਹਾਨੂੰ ਦੱਸ ਕੇ ਗਿਆ ਜਾਂ ਨਹੀਂ ਗਿਆ? ਲੇਟ ਤੁਸੀਂ ਕਰਾਇਆ।
ਹਾਂ
ਉਹ ਦੋ ਬੱਚੇ ਰੋਟੀ ਖਾਣ ਗਏ ਸਰ, ਰੋਟੀ ਖਾਣ ਗਏ ਜੀ।
ਹਾਂ, ਕਿੱਥੇ ਖਾਣ ਗਏ ਰੋਟੀ?
ਆ ਨਾਲ ਹੀ ਘਰ ਆ ਸਰ ਜਸਪਾਲ ਕੋਲ।
ਆਪਣੇ ਆਪਣੇ ਘਰੇ ਜਾਂਦੇ ਸਾਰੇ ਹੈਂ ਰੋਟੀ ਖਾਣ।
ਸਾਹਮਣੇ ਹੋਟਲ ਜੀ।
ਉਹ ਹੋਟਲ 'ਚ ਰੋਟੀ ਖਾਣ ਗਏ ਨਾ।
ਸਾਹਮਣੇ ਬੈਠ ਜੀ, ਰੋਟੀ ਖਾ ਲੈਂਦੇ ਜੀ।
ਅੱਛਾ ਜੀ, ਕੋਈ ਇੱਥੇ ਹੈਗਾ ਟਾਈਮ ਟੇਬਲ ਲਿਖ ਕੇ ਲਿਆ ਵੀ ਇੰਨੇ ਰੋਟੀ ਦਾ ਟਾਈਮ ਆ ਜੀ, ਕਿ ਆਉਣ ਵਾਲੀ ਜਿਹੜੀ ਮਤਲਬ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ? ਹੈ ਜੀ, ਹੈ ਜੀ।
ਸਾਰੇ ਹੁੰਦੇ ਨੇ ਰੋਟੀ ਖਾ ਕੇ।
ਨਹੀਂ, ਕੁਦਰਤੀ ਨਹੀਂ ਜੀ, ਮੈਂ ਤਾਂ ਅਚਨਚੇਤ ਆਇਆ ਨਾ ਕਿ ਦੇਖਾਂ ਜਾ ਕੇ ਜਰਾ ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਇੱਥੇ ਹੈ ਹੀ ਕੋਈ ਨਹੀਂ ਜੀ। ਤੇ ਵੀਡੀਓ ਮੈਡਮ ਗਏ ਨੇ ਮੀਟਿੰਗ ਦੇ ਵਿੱਚ ਦੱਸ ਕੇ ਜੀ। ਹੋਰ ਤਾਂ ਬਾਕੀ ਸਾਰਾ ਇੱਥੇ ਕੋਈ ਹੈ ਹੀ ਨਹੀਂ ਕਿਸੇ ਦਾ, ਨਾ ਕਿਸੇ ਦੀ ਕੋਈ ਐਪਲੀਕੇਸ਼ਨ, ਕੋਈ ਕਹਿੰਦਾ ਵਿਆਹ ਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਕਿਤੇ ਗਿਆ ਜੀ।
ਸਾਨੂੰ ਪਤਾ ਨਹੀਂ।
ਕਿਹੜੇ ਹੈੱਡ ਸਾਹਿਬ ਤਾਂ ਆਪ ਕਹਿੰਦੇ ਮੈਂ ਹੋਟਲ 'ਚ ਰੋਟੀ ਖਾਣ ਗਿਆ ਸੀ।
ਦੱਸ ਕੇ ਜਾਣਗੇ ਸਾਰੇ ਉਹਨਾਂ ਨੂੰ।
ਜੀ, ਉਹ ਤਾਂ ਕਹਿੰਦੇ ਮੇਰੇ ਕੋਲ ਕੋਈ ਰਿਟਨ 'ਚ ਐਪਲੀਕੇਸ਼ਨ ਨਹੀਂ, ਮੇਰੇ ਕੋਲ ਕਿਸੇ ਨੇ ਰਿਟਨ ਦੇ ਵਿੱਚ ਅਰਜ਼ੀ ਨਹੀਂ ਦਿੱਤੀ ਹੋਈ ਛੁੱਟੀ ਦੀ।
ਰੱਖੀ ਨਹੀਂ ਸੀ।
ਹੈ ਜੀ, ਉਹ ਸੁਪਰਡੈਂਟ ਸਾਹਿਬ ਕਹਿੰਦੇ ਮੇਰੇ ਕੋਲੇ ਕਿਸੇ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਨਹੀਂ ਦਿੱਤੀ ਹੋਈ ਛੁੱਟੀ ਦੀ।
ਨਹੀਂ, ਮੈਨੂੰ ਤਾਂ ਨਹੀਂ ਪਤਾ ਨਹੀਂ ਸਰ, ਮੈਨੂੰ ਕਿਸੇ ਦਾ ਨਹੀਂ ਸਰ ਪਤਾ, ਮੈਂ ਤਾਂ ਸਵੇਰ ਦਾ ਹੀ ਇੱਥੇ ਆਇਆ ਜੀ। ਮੈਂ ਤਾਂ ਰੋਟੀ ਖਾਣ ਵਾਲੇ 5 ਮਿੰਟ ਗਏ ਜੀ।
ਔਰ ਇਹ ਜਿਹੜਾ ਆਫਿਸ ਹੈ, ਸਿੱਧਾ ਪਿੰਡਾਂ ਨਾਲ ਰਿਲੇਟਡ ਹੈ ਜੀ। ਪਿੰਡਾਂ ਦੇ ਮਨਰੇਗਾ ਵਰਕਰ, ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਜਿਨ੍ਹਾਂ ਨੂੰ ਇੱਥੇ ਕੰਮ ਹੈ ਜੀ, ਸਾਰੇ ਇੱਥੇ ਆਉਂਦੇ ਨੇ, ਆਪਣੇ ਕੰਮ ਵਾਸਤੇ ਆਉਂਦੇ ਨੇ, ਇੱਥੇ ਹੈ ਹੀ ਕੋਈ ਨਹੀਂ। ਦੱਸੋ, ਇਹ BDO ਆਫਿਸ ਨਾਭਾ ਤੋਂ ਮੈਂ ਲਾਈਵ ਹੋਇਆ ਹਾਂ ਜਿਸ ਵਕਤ। ਦੇਖੋ ਤੁਸੀਂ, ਅਚਾਨਕ ਆਇਆ ਵੀ ਚੈੱਕ ਕਰੀਏ ਜਿਹੜਾ ਦਫ਼ਤਰਾਂ ਦੇ ਵਿੱਚ ਹੋ ਕੀ ਰਿਹਾ ਜੀ। ਆ ਦੇਖੋ ਜੀ, ਆਹ ਸਿਚੁਏਸ਼ਨ ਹੈ ਜੀ। ਤੇ ਮੈਂ ਹੁਣ ਰਿਟਨ ਦੇ ਵਿੱਚ ਕਰਦੇ ਹਾਂ ਕਾਰਵਾਈ ਸਾਰਿਆਂ ਦੇ ਉਹਨਾਂ ਦੇ ਖਿਲਾਫ ਜੀ, ਕਿਉਂਕਿ ਪਬਲਿਕ ਨੂੰ ਪਰੇਸ਼ਾਨ ਕਰਨ ਨਾਲ ਜਿਹੜਾ ਜੀ, ਔਰ ਪਬਲਿਕ ਦੇ ਗੇੜੇ ਮਰਵਾਉਣੇ, ਜਿਹੜੇ ਪਿੰਡਾਂ ਪਿੰਡਾਂ ਦੇ ਇਨੋਸੈਂਟ ਲੋਕ ਆਉਂਦੇ ਆ ਜੀ, ਵਿਚਾਰੇ ਬਹਿ ਕੇ ਚਲੇ ਜਾਂਦੇ ਸਾਰਾ ਸਾਰਾ ਦਿਨ, ਇਹ ਕੋਈ ਤਰੀਕਾ ਥੋੜਾ ਜੀ। ਇਹ ਬਿਲਕੁਲ ਗੱਲਬਾਤ ਕਰਕੇ ਜੀ ਡੀਸੀ ਸਾਹਿਬ ਨਾਲ ਇਸ ਤੇ ਕਾਰਵਾਈ ਕਰਦੇ ਨੇ।